ਹੁਣ ਤੁਹਾਨੂੰ ਫਿਰ ਦੱਸਦੇ ਹਾਂ ਉਸ ਚਿੜੀ ਬਾਰੇ। ਉਸ ਚਿੜੀ ਲਈ ਆਪਾਂ ਨੇ ਅੱਜ ਛੁੱਟੀ ਲਈ ਸੀ ਤਾਂ ਕਿ ਉਸਨੂੰ ਕੁਛ ਨਾ ਹੋਵੇ, ਪਰ ਉਹੀ ਭਾਣਾ ਵਰਤ ਗਿਆ। ਉਹ ਚਿੜੀ ਵਿਚਾਰੀ ਮਰ ਗਈ। ਉਸਨੇ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਦੀ, ਪਰ ਗਲੂ ਉਸਨੂੰ ਇੰਨਾ ਚਿਪਕ ਚੁੱਕੀ ਸੀ ਕਿ ਉਹ ਨਾ ਬਚ ਸਕੀ। ਕੁਛ ਗਲੂ ਉਸਨੇ ਖਾ ਵੀ ਲਈ ਸੀ, ਜੋ ਸ਼ਾਇਦ ਉਸਦੇ ਅੰਦਰ ਜਾ ਕੇ ਚਿਪਕ ਗਈ ਸੀ, ਕਿਉਂਕਿ ਉਸਨੇ ਚੁੰਝ ਨਾਲ ਗਲੂ ਨੂੰ ਕਾਫੀ ਲਾਹੁਣ ਦੀ ਕੋਸ਼ਿਸ਼ ਕੀਤੀ ਸੀ। ਇਹ ਦੇਖੋ ਜੀ, ਉਹ ਚਿੜੀ ਪੂਰੀ ਤਰ੍ਹਾਂ ਮਰ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਟੋਏ ਦੇ ਵਿੱਚ ਦਫਨਾ ਦਿੰਦੇ ਹਾਂ। ਆਹ ਦੇਖੋ ਜੀ, ਆਪਾਂ ਉਸ ਲਈ ਇੱਕ ਟੋਆ ਕੱਢਿਆ ਹੈ ਤੇ ਇਹਦੇ ਵਿੱਚ ਆਪਾਂ ਉਸ ਨੂੰ ਦਫਨਾ ਦਿੰਦੇ ਹਾਂ। ਪਰਮਾਤਮਾ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ। ਇਹ ਹਾਲ ਹੋਇਆ ਜੀ ਦੇਖੋ ਉਸ ਚਿੜੀ ਦੇ ਨਾਲ। ਇਸ ਲਈ ਮੇਰਾ ਇਹ ਕਹਿਣਾ ਹੈ ਕਿ ਤੁਸੀਂ ਕਦੇ ਵੀ ਮਾਊਸ ਟਰੈਪ ਨੂੰ ਇਸ ਤਰ੍ਹਾਂ ਨਾ ਸਿੱਟੋ। ਉਸਨੂੰ ਹਮੇਸ਼ਾ ਹੀ ਜੇ ਸਿੱਟਣਾ ਹੈ ਤਾਂ ਫੋਲਡ ਕਰਕੇ ਸਿੱਟੋ ਜਾਂ ਉਸਨੂੰ ਜਲਾ ਦੇਵੋ।